ਕੀ ਫਤਿਹ। ਅੱਜ ਅਸੀਂ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ, ਜਿਨ੍ਹਾਂ ਦੀ ਕੋਰਟ ਵਿੱਚ ਪੇਸ਼ੀ ਹੈ, ਅੱਜ ਅਸੀਂ mohali ਕੋਰਟ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਹਲਕਾ ਦੀਨਾਨਗਰ ਦੇ ਵਰਕਰ ਆ, ਸਾਰੇ ਹੀ ਚੰਡੀਗੜ੍ਹ ਨੂੰ ਜਾ ਰਹੇ ਆ। ਤੇ ਆ ਤੁਸੀਂ ਵੇਖੋ, police ਦਾ ਨਾਕਾ ਲੱਗਾ, ਦਾਊਵਾਲ ਨਾਕਾ ਪੁਰਾਣਾ ਸ਼ਾਲਾ, ਜਿੱਥੇ ਸਾਨੂੰ ਡੱਕ ਲਿਆ ਔਰ ਸਾਡਾ ਕਮਲਜੀਤ ਚਾਵਲਾ, ਉਹਨਾਂ ਨੂੰ ਥਾਣੇ ਉੱਤੇ ਸ਼ਾਲੇ ਪੁਰਾਣੇ ਵਿੱਚ ਫੜ ਕੇ ਬਹਾ ਲਿਆ। ਔਰ ਬਾਕੀ ਜਿਹੜੇ ਬੰਦੇ ਆ ਸਾਡੇ ਪਿੱਛੇ, ਕੋਈ ਗੱਡੀਆਂ ਦੀਨਾਨਗਰ ਡੱਕ ਲਈਆਂ, ਕੋਈ ਦਰਾਂਗਲੇ ਥਾਣੇ 'ਚ ਡੱਕ ਲਈਆਂ। ਇਸ ਕਰਕੇ ਸਾਨੂੰ ਵੀ ਇਹ ਦਾਊਵਾਲ ਨਾਕੇ ਤੇ ਡੱਕ ਲਿਆ ਵਾ। ਅਸੀਂ ਹੁਣ ਇੱਥੇ, ਹੁਣ police ਨੇ ਸਾਨੂੰ ਹਿਰਾਸਤ 'ਚ ਲੈ ਲਿਆ। ਹੁਣ ਵੇਖੋ ਕਿੰਨੇ ਵਜੇ ਛੱਡਦੇ ਆ। ਇਸ ਕਰਕੇ ਅਸੀਂ ਪਹੁੰਚ ਨਹੀਂ ਸਕੇ। ਸੋ ਸਾਰੇ ਸਮੂਹ ਪੰਜਾਬ ਦੇ ਅਕਾਲੀ ਵਰਕਰ ਵੀਰਾਂ ਨੂੰ ਬੇਨਤੀ ਕਰਨਾ ਕਿ ਤੁਸੀਂ ਹੁਮ ਹੁਮਾ ਕੇ ਪਹੁੰਚੋ। ਚਲੋ ਕੋਈ ਨਹੀਂ, ਅੱਜ ਨਹੀਂ ਜਾਣ ਦਿੱਤਾ, ਕੋਈ ਨਹੀਂ, ਪਰਮਾਤਮਾ ਜੋ ਹੈ ਭਲਾ ਕਰੇਗਾ। ਅੱਗੇ ਤੋਂ ਪਤਾ ਲੱਗ ਗਿਆ ਕਿ police ਡੱਕਦੀ ਆ, police ਧੱਕਾ ਕਰਦੀ ਆ, ਸਰਕਾਰ ਕਿਵੇਂ ਧੱਕਾ ਕਰਦੀ ਆ।
ਇਹ ਸਰਕਾਰ ਬਿਲਕੁਲ ਦਬਾ ਰਹੀ ਹੈ ਜੀ ਸਾਨੂੰ। ਸਾਡੇ ਲੀਡਰ ਦੇ ਹੱਕ ਵਿੱਚ ਖਲੋਣ ਦਾ ਕੋਈ ਮੌਕਾ ਨਹੀਂ ਦਿੱਤਾ ਜਾ ਰਿਹਾ। ਅਸੀਂ ਚੱਲੇ ਸੀ, ਸਾਡਾ ਜੋ ਸਰਦਾਰ BikramSinghMajithia, ਜੋ ਮਾਝੇ ਦਾ ਜਰਨੈਲ ਹੈ, ਉਹਨੂੰ ਗਲਤ ਕੇਸਾਂ 'ਚ ਫਸਾ ਕੇ ਸਰਕਾਰ ਦਬਾਉਣਾ ਚਾਹੁੰਦੀ ਹੈ, ਲੇਕਿਨ ਅਕਾਲੀ ਦਲ ਦੱਬਣ ਵਾਲਾ ਹੈ ਨਹੀਂਗਾ। ਇਹ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਰਹਿਣਾ ਵਾ। ਅਸੀਂ ਹੁਣ ਦਾਊਵਾਲ ਨਾਕੇ ਤੇ ਡੀਐਸਪੀ ਸਾਹਿਬ ਨਾਲ ਸਾਡੀ ਗੱਲਬਾਤ ਹੋਈ ਹੈ, ਪਰ ਉਹ ਕਹਿੰਦੇ ਸਾਨੂੰ ਉੱਤੋਂ ਆਰਡਰ ਹੈ, ਅਸੀਂ ਜਾਣ ਨਹੀਂ ਦੇ ਸਕਦੇ। ਤੇ ਇਸ ਕਰਕੇ ਸਾਡਾ ਜਿਹੜਾ ਲੀਡਰ ਹੈ, ਸਾਡੇ ਹਲਕੇ ਦਾ ਇੰਚਾਰਜ ਕਮਲਜੀਤ ਚਾਵਲਾ ਜੀ ਨੂੰ 4 ਵਜੇ ਦਾ ਥਾਣੇ ਉਹਨਾਂ ਨੇ ਬਿਠਾਇਆ ਹੋਇਆ ਵਾ ਤੇ ਸਾਡੀਆਂ ਜਿਹੜੀਆਂ ਪਿੱਛੋਂ ਗੱਡੀਆਂ ਦਰਾਂਗਲੇ ਤੋਂ ਆ ਰਹੀਆਂ ਸੀ, ਉਹ ਪਿੱਛੇ ਨਾਕਿਆਂ ਤੇ ਰੋਕ ਲਈਆਂ ਵਾ। ਇਸ ਕਰਕੇ ਅਸੀਂ ਦਾਊਵਾਲ ਨਾਕੇ ਤੇ ਪਹੁੰਚੇ ਸੀ ਤੇ ਸਾਨੂੰ ਉੱਥੋਂ ਉਹਨਾਂ ਨੇ ਕਿਹਾ ਵੀ ਨਹੀਂ ਗਾੜੀ ਜਾਣ ਦਿੱਤਾ ਜਾਏਗਾ। ਇਸ ਕਰਕੇ ਜਿੰਨਾ ਮਰਜ਼ੀ ਸਰਕਾਰਾਂ ਜ਼ੋਰ ਲਾ ਲੈਣ, ਝੂਠੇ ਪਰਚੇ ਪਾ ਕੇ ਕਦੀ ਕਿਸੇ ਨੂੰ ਦਬਾਇਆ ਨਹੀਂ ਜਾ ਸਕਦਾ। ਉਹ ਜਰਨੈਲ ਹੈ, ਜਰਨੈਲ ਹੀ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।